ਕੀ ਹਾਲ ਹੈ ਜੀ? ਠੀਕ ਆ।
One four.
Singh Sidhu ਉਹਨਾਂ ਦੀ ਅਗਵਾਈ 'ਚ ਬੰਗੀ ਰੁੱਘੂ ਤੋਂ ਪਹੁੰਚੀ ਸਾਧ ਸੰਗਤ ਜੀਓ, ਫਤਿਹ ਦੀ ਸਾਂਝ ਪਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਸਭ ਨੂੰ ਪਤਾ ਹੈ ਕਿ ਆਉਣ ਵਾਲੀ ਚੌਦਾਂ ਤਰੀਕ ਨੂੰ ਆਪਣੇ ਹਲਕੇ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਜਿਸ ਦੇ ਕੈਂਡੀਡੇਟ ਜ਼ਿਲ੍ਹਾ ਪ੍ਰੀਸ਼ਦ ਦੇ ਨੇ ਸਰਦਾਰ ਜਸਵੀਰ ਸਿੰਘ ਜੀ, ਸਾਬਕਾ ਸਰਪੰਚ ਚੱਕ, ਅਤੇ ਸਾਡੀ ਭੈਣ ਸਰਬਜੀਤ ਕੌਰ ਜੋ ਕਿ ਸੁਖਲੱਦੀ ਤੋਂ ਨੇ ਬਲਾਕ ਸੰਮਤੀ ਦੇ। ਆਪਾਂ ਸਭ ਨੇ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਾਂ ਇੱਥੋਂ ਜਿੱਤ ਹਾਸਲ ਕਰਾਉਣੀ ਹੈ। ਇਹ ਜਿੱਤ ਸਿਰਫ ਇਹਨਾਂ ਦੀ ਜਿੱਤ ਨਹੀਂ ਹੋਣੀ, ਇਹ ਜਿੱਤ ਆਪਣੀ ਆਉਣ ਵਾਲੀ ਸਤਾਈ ਦੀਆਂ ਚੋਣਾਂ ਦੀ ਹੋਣੀ ਹੈ, ਕਿਉਂਕਿ ਜੋ ਇਹ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਹੁੰਦੀਆਂ ਨੇ, ਇਹ ਸੈਮੀ ਫਾਈਨਲ ਹੁੰਦਾ ਹੈ ਜੋ ਕਿ ਆਉਣ ਵਾਲੀ ਸਰਕਾਰ ਹੋਵੇ।
ਹੂੰ ਕੀ ਹਾਲ ਚਾਲ ਆ ਬਾਈ? ਠੀਕ ਆ।
ਇਸ ਇਲੈਕਸ਼ਨਾਂ ਨੂੰ ਆਪਾਂ ਹਲਕੇ 'ਚ ਨਾ ਲਈਏ, ਐਂ ਨਾ ਸਮਝੀਏ ਕਿ ਇਹ ਸਿਰਫ ਊਂ ਹੀ ਹੁੰਦੇ ਨੇ, ਪਰ ਜੇ ਆਪਾਂ ਪੂਰਾ ਗੌਰ ਨਾਲ ਵਿਸਤਾਰ 'ਚ ਸਮਝੀਏ, ਇਹ ਚੋਣਾਂ ਸਭ ਤੋਂ ਮੇਨ ਚੋਣਾਂ ਹੁੰਦੀਆਂ, ਤਾਂ ਕਿ ਆਪਾਂ ਆਉਣ ਵਾਲੀ ਟਾਈਮ ਦੀ ਸਰਕਾਰ ਜੋ ਆਪਾਂ ਪਹਿਲਾਂ ਹੀ ਤੈਅ ਕਰ ਸਕਦੇ ਹਾਂ। ਆਉਣ ਵਾਲੀ ਚੌਦਾਂ ਤਰੀਕ ਨੂੰ ਸਿਰਫ ਆਪਾਂ ਇਹਨਾਂ ਦੇ ਚਿਹਰੇ ਨੂੰ ਨਹੀਂ, ਆਪਾਂ ਆਪਣੇ ਚੋਣ ਨਿਸ਼ਾਨ ਤੱਕੜੀ ਨੂੰ ਵੋਟ ਪਾਉਣੀ ਹੈ, ਜਿਸ ਨਾਲ ਆਪਣਾ ਅਕਾਲੀ ਦਲ ਨੂੰ ਆਪਾਂ ਸਟਰੋਂਗ ਕਰਨਾ ਹੈ। ਅਕਾਲੀ ਦਲ ਬਾਰੇ ਆਪਾਂ ਨੂੰ ਜਾਣਨ ਦੀ ਬਹੁਤਾ ਕੋਈ ਲੋੜ ਨਹੀਂ ਹੈਗੀ, ਕਿਉਂਕਿ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਬਿਨਾਂ ਇੱਥੇ ਕਿਸੇ ਨੇ ਕੋਈ ਕੰਮ ਕੀਤਾ ਹੀ ਨਹੀਂ। ਅੱਜ ਜਿਹੜੇ ਬਦਲਾਅ ਵਾਲੇ ਸੀਗੇ ਕਿ ਅਸੀਂ ਨਵਾਂ ਬਦਲਾਅ ਕਰਾਂਗੇ, ਆਮ ਆਦਮੀ ਪਾਰਟੀ ਆਪਣੇ ਆਪ ਨੂੰ ਆਮ ਲੋਕ ਕਹਿੰਦੇ ਸੀ, ਤੁਸੀਂ ਇਹ ਚੀਜ਼ ਦੇਖ ਲਓ ਆਪਣੇ ਪਿੰਡਾਂ ਦਾ ਕੀ ਹਾਲ ਹੋ ਗਿਆ, ਸ਼ਹਿਰਾਂ ਦਾ ਕੀ ਹਾਲ ਹੋ ਗਿਆ। ਆਪਣੇ ਨੇੜੇ ਸ਼ਹਿਰ ਹੈ ਰਾਮਾ, ਇਹਦੇ ਵਿੱਚ ਦੇਖ ਲਓ ਕਿੰਨੇ ਟਾਈਮ ਤੋਂ ਧਰਨਾ ਚੱਲੀ ਜਾਂਦਾ, ਹਲੇ ਤੱਕ ਉਹਦਾ ਕੋਈ ਹੱਲ ਨਹੀਂ ਹੋਇਆ।
ਮੌਕੇ ਦੀ ਐਮਐਲਏ, ਦੋ ਵਾਰ ਦੀ ਐਮਐਲਏ ਆ, ਸਰਕਾਰ ਉਹਦੀ ਹੈ, ਪਰ ਉਹਨੇ ਹਲੇ ਤੱਕ ਕੁਝ ਨਹੀਂ ਕੀਤਾ। ਉਹਨੇ ਕੀ ਕੀਤਾ? ਆਪਦਾ ਘਰ ਭਰਿਆ ਇਕੱਲਾ। ਉਹ ਘਰ ਦੇ ਚਾਰ ਜੀ ਨੇ, ਚਾਰੇ ਅੱਡੋ ਅੱਡ ਲੱਗੇ ਹੋਏ ਆ। ਕਿਸੇ ਸਰਪੰਚ, ਇੰਨੀਆਂ ਪੰਚਾਇਤਾਂ ਨੇ, ਸਰਪੰਚਾਂ ਨੂੰ ਤੁਸੀਂ ਪੁੱਛ ਲਓ, ਉਹ ਵੀ ਦੁਖੀ ਹੈ, ਕੌਂਸਲਰ ਉਹ ਵੀ ਦੁਖੀ ਹੈ, ਹਰ ਇੱਕ ਬੰਦਾ ਇਹ ਸਰਕਾਰ ਤੋਂ ਦੁਖੀ ਹੈ। ਤਾਂ ਹੁਣ ਆਪਾਂ ਸਾਰੇ ਰਲ ਕੇ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲੈ ਕੇ ਆਈਏ, ਸਰਦਾਰ ਰਵੀ ਸਿੰਘ ਸਿੱਧੂ ਜੀ ਦੇ ਹੱਥ ਆਪਾਂ ਮਜ਼ਬੂਤ ਕਰੀਏ, ਕਿਉਂਕਿ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਇਹ ਰਾਜਿਆਂ ਦੇ ਖਾਨਦਾਨ ਚੋਂ ਨੇ, ਇਹਨਾਂ ਨੂੰ ਖਾਣ ਦੀ ਕੋਈ ਲੋੜ ਨਹੀਂ ਹੈਗੀ। ਹੁਣ ਤੱਕ ਇਹਨਾਂ ਨੂੰ ਸੋਲਾਂ ਸਾਲ ਹੋ ਗਏ, ਮੇਰੇ ਨਾਲੋਂ ਵੱਧ ਤੁਸੀਂ ਸਰਦਾਰ ਸਾਹਿਬ ਨੂੰ ਜਾਣਦੇ ਹੋ। ਇਹਨਾਂ ਨੇ ਅੱਜ ਤੱਕ ਤੁਸੀਂ ਦੇਖ ਲਓ, ਅੱਜ ਤੱਕ ਇਹਨਾਂ ਤੇ ਕੋਈ ਵੀ ਕਿਸੇ ਨਸ਼ਾ ਵਿਕਾਉਣ ਦਾ, ਕਿਸੇ ਨਸ਼ੇ ਵਾਲੀ ਦੀ ਮਦਦ ਕਰਨ ਦਾ, ਕੋਈ ਪਲਾਟ ਦੱਬਣ ਦਾ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਆਰੋਪ ਨਹੀਂ, ਕਿਉਂਕਿ ਇਹਨਾਂ ਨੂੰ ਕੋਈ ਲੋੜ ਹੀ ਨਹੀਂ, ਪਹਿਲੇ ਹੀ ਰੱਜੇ ਪੁੱਜੇ ਖਾਨਦਾਨ ਚੋਂ ਹੈ। ਤਾਂ ਆਪਾਂ ਸਾਰੇ ਇਹ ਚੌਦਾਂ ਤਰੀਕ ਨੂੰ ਆਏਂ ਮੰਨੀਏ ਕਿ ਸਰਦਾਰ ਰਵੀਪ੍ਰੀਤ ਸਿੰਘ ਸਿੱਧੂ ਦੀ ਚੋਣ ਹੈ। ਇਹ ਇਹ ਇਕੱਲੀ ਜਸਵੀਰ ਜੀ ਦੀ ਜਾਂ ਸਰਬਜੀਤ ਜੀ ਦੀ ਚੋਣ ਨਹੀਂ ਹੈਗੀ, ਇਹ ਸ਼੍ਰੋਮਣੀ ਅਕਾਲੀ ਦਲ ਦੀ ਚੋਣ ਹੈ। ਸ਼੍ਰੋਮਣੀ ਅਕਾਲੀ ਦਲ ਦੇ ਕੰਮ ਜੇ ਆਪਾਂ ਦੇਖੀਏ, ਪਿੰਡ ਇੱਕ ਬੱਚੇ ਜੰਮਣ ਤੋਂ ਲੈ ਕੇ ਉਹਦੇ ਅਫਸਰ ਬਣਨ ਤੱਕ, ਉਹਨੂੰ ਨੌਕਰੀ ਬਣਨ ਤੱਕ ਜੋ ਕੁਝ ਵੀ ਦਿੱਤਾ ਉਹ ਸ਼੍ਰੋਮਣੀ ਅਕਾਲੀ ਦਲ ਨੇ ਦਿੱਤਾ, ਹੋਰ ਕਿਸੇ ਨੇ ਨਹੀਂ ਦਿੱਤਾ। ਆਪਣੇ ਐਸਸੀ ਭਾਈਚਾਰੇ ਨੂੰ ਪਹਿਲਾਂ ਤੀਹ ਕਿਲੋ ਕਣਕ ਮਿਲਦੀ ਹੁੰਦੀ ਸੀ, ਰਾਸ਼ਨ ਮਿਲਦਾ ਹੁੰਦਾ ਸੀ, ਜੋ ਇਹਨਾਂ ਨੇ ਅੱਜ ਦੇ ਟਾਈਮ ਖਤਮ ਕਰਤਾ। ਪੰਜ ਕਿਲੋ ਦਸ ਕਿਲੋ ਮਿਲਦਾ, ਉਹ ਵੀ ਤਿੰਨ ਚਾਰ ਮਹੀਨਿਆਂ ਤੋਂ ਮਿਲਦਾ। ਪਹਿਲਾਂ ਹਰੇਕ ਮਹੀਨੇ ਦੀ ਤੀਹ ਤਰੀਕ ਨੂੰ, ਉਨੱਤੀ ਤਰੀਕ ਨੂੰ ਰਾਸ਼ਨ ਪਹੁੰਚ ਜਾਂਦਾ ਹੁੰਦਾ ਸੀ ਪਿੰਡਾਂ ਦੇ ਵਿੱਚ। ਜਿਹੜੇ ਆਪਣੇ ਜ਼ਿਮੀਂਦਾਰ ਕੋਈ ਦੋ ਕਿੱਲਿਆਂ ਵਾਲਾ, ਚਾਰ ਕਿੱਲੋ ਵਾਲਾ ਹੁੰਦਾ ਸੀ, ਉਹ ਕੀ ਕਰਦਾ ਸੀ? ਆਪ ਦੀ ਕਣਕ ਵੇਚ ਕੇ ਤੇ ਇਹਨਾਂ ਤੋਂ ਸਗੋਂ ਖਰੀਦ ਲੈਂਦਾ ਹੁੰਦਾ ਸੀ, ਇੰਨੀ ਕਣਕ ਜ਼ਿਆਦਾ ਮਿਲਦੀ ਹੁੰਦੀ ਸੀ ਪਹਿਲਾਂ। ਇਹ ਗੱਲ ਹੈਗੀ ਹੈ ਜੀ। ਅਸੀਂ ਘਰੇ ਗੱਲਾਂ ਕਰਨ ਲੱਗ ਗਏ ਇੱਕ ਦਿਨ, ਮੰਮੀ ਦੱਸਣ ਲੱਗ ਗਏ, ਕਹਿੰਦੇ ਤੂੰ ਤਾਂ ਹੋਸਟਲ 'ਚ ਹੁੰਦਾ ਸੀ ਉਦੋਂ, ਤੇ ਅਸੀਂ ਦੇਖਦੇ ਕਿ ਰੇਹੜੀਆਂ ਭਰ ਕੇ ਲੈ ਕੇ ਜਾਂਦੇ ਹੁੰਦੇ ਸੀ ਸਾਰੇ। ਜਿਹੜੇ ਛੋਟੇ ਜ਼ਿਮੀਂਦਾਰ ਸੀ ਉਹ ਉਹਨਾਂ ਤੋਂ ਕਣਕ ਖਰੀਦਦੇ ਸੀ। ਹੁਣ ਜਿਵੇਂ ਆਪਣੇ ਰੈਗੂਲਰ ਜੋ ਘਰੇ ਕੰਮ ਵਾਲੇ ਲੱਗੇ ਹੁੰਦੇ ਆ, ਕਾਫੀ ਕਾਫੀ ਸਾਲਾਂ ਤੋਂ ਲੱਗੇ ਸੀ, ਉਹ ਕੀ ਕਰਦੇ ਸੀ? ਛੋਲਿਆਂ ਦੇ ਪੈਕੇਟ ਹੋ ਗਏ, ਦਾਣਿਆਂ ਦੇ, ਉਹ ਆਪਾਂ ਨੂੰ ਆਪਾਂ ਨੂੰ ਦੇ ਕੇ ਜਾਂਦੇ ਹੁੰਦੇ ਸੀ, ਕੋਈ ਨਾ ਵੀ ਸਾਡੇ ਤਾਂ ਬਹੁਤ ਪਏ ਆ, ਤੁਸੀਂ ਬਣਾ ਲਿਆ ਕਰੋ ਸਭ। ਇਹ ਚੀਜ਼ ਸੀ, ਇਹ ਸੀ ਸ਼੍ਰੋਮਣੀ ਅਕਾਲੀ ਦਲ, ਤੇ ਜਿਹਨੂੰ ਆਪਾਂ ਆਪ ਹੀ ਖਤਮ ਕਰਤਾ। ਕੀਤਾ ਕਿਹਦੇ ਕਰਕੇ ਆ? ਦਿੱਲੀ ਵਾਲੇ ਭਈਆਂ ਕਰਕੇ। ਆਪਾਂ ਹੁਣ ਸਾਰੇ ਉਸ ਚੀਜ਼ ਨੂੰ ਛੱਡੀਏ ਤੇ ਆਪਾਂ ਮੁੜ ਆਪਣੀ ਸ਼੍ਰੋਮਣੀ ਪਾਰਟੀ, ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੀਏ, ਤੇ ਜਿਹਦੇ ਨਾਲ ਆਪਣੇ ਪਿੰਡਾਂ ਦੇ ਵਿੱਚ, ਪੰਜਾਬ ਦੇ ਵਿੱਚ ਖੁਸ਼ਹਾਲੀ ਆਊਗੀ। ਇੰਨਾ ਕਹਿੰਦੇ ਹੋਏ ਆਪ ਸਭ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ ਤੇ ਸਰਦਾਰ ਰਵੀਪ੍ਰੀਤ ਸਿੰਘ ਸਿੱਧੂ ਜੀ ਨੂੰ ਬੇਨਤੀ ਕਰਦਾ ਕਿ ਆਪਣੇ ਬੋਲ ਸਾਂਝੇ ਕਰਨ। ਵਾਹਿਗੁਰੂ।